ਬਈ ਸਤਿ ਸ਼੍ਰੀ ਅਕਾਲ ਬਈ, ਤੁਹਾਨੂੰ ਅੱਜ ਪਲੈਜਰ ਸਕੂਟਰੀ ਬਾਰੇ ਦੱਸਦੇ ਹਾਂ, ਨਵੀਂ ਜਾਣਕਾਰੀ ਦਿੰਦੇ ਹਾਂ, ਕਿਉਂਕਿ ਅੱਜ ਕੱਲ੍ਹ ਨਾ ਕਈ ਵਾਰ ਨਹੀਂ ਦਿਮਾਗ 'ਚ ਆਉਂਦੀ ਗੱਲਬਾਤ, ਅਤੇ ਮੈਨੂੰ ਕੱਲ੍ਹ ਦਾ ਮੈਂ ਉਲਝੀ ਜਾਂਦਾ ਸੀ ਸਕੂਟਰੀ 'ਚ, ਅਤੇ ਉਹਦੇ ਕਾਰਨ ਇਹਦੇ ਰੋਕਰਾਂ 'ਚ ਨੁਕਸ ਸੀ ਅਤੇ ਸਕੂਟਰੀ ਨਾ ਪੀਕਅਪ ਨਹੀਂ ਲੈਂਦੀ ਸੀ। ਪੀਕਅਪ ਦੇ ਕਾਰਨ ਸਕੂਟਰੀ ਮੋਸ਼ਨ ਨਹੀਂ ਫੜਦੀ ਸੀ। ਆਪਾਂ ਨੂੰ ਐਂ ਸੀ ਵੀ ਇਹ ਪੈਟਰੋਲ 'ਚ ਪਾਣੀ ਹੈ। ਉਹਦੇ ਕਾਰਨ ਮੈਨੂੰ ਕੱਲ੍ਹ ਦਾ ਮੈਂ ਮਾਰੀ ਮਾਰੀ ਕਰੀ ਜਾਂਦਾ, ਮੈਨੂੰ ਪਤਾ ਨਹੀਂ ਲੱਗ ਰਿਹਾ ਸੀ, ਅਤੇ ਇਸ ਕਰਕੇ ਤੁਹਾਨੂੰ ਦਿਖਾਉਣਾ ਜੀ। ਆਹ ਰੋਕਰ ਆ ਜੀ, ਰੋਕਰ ਇਹਦੇ ਚੰਗੀ ਤਰ੍ਹਾਂ ਦੇਖੋ ਜੀ, ਰੋਕਰ ਆ, ਇਹ ਰੋਕਰ ਨਾ ਕੱਟ ਗਏ ਜੀ, ਠੀਕ ਹੈ ਜੀ। ਕੱਟਣ ਦੇ ਕਾਰਨ ਕੇਮ ਗੁੱਲਾ ਇਹ ਕੱਟ ਗਿਆ ਅਤੇ ਰੋਕਰ ਵੀ ਘਸ ਗਿਆ ਇਹਦੇ, ਦੇਖਿਓ ਦਿੰਦੇ ਹੋਣੇ ਤੁਹਾਨੂੰ ਵੇਖਦੀ ਸ਼ਾਇਦ। ਇਹਦੇ ਕਾਰਨ, ਕੱਟਣ ਦੇ ਕਾਰਨ ਬਹੁਤ ਪ੍ਰੋਬਲਮ ਸੀ ਸਾਡੇ ਕੋਲ। ਫਿਰ ਬਾਈ ਸਾਡੇ ਕੋਲ ਸਕੂਟਰੀ ਹੈਗੀ ਸੀ ਇੱਕ ਹੋਰ ਦਾ, ਅਸੀਂ ਇੰਜਨ ਕਰ ਰਹੇ ਸੀ, ਆਹ ਪਈ ਤੁਹਾਡੇ ਸਾਹਮਣੇ, ਅਤੇ ਉਹਦਾ ਸਾਡੇ ਕੋਲ ਹੈੱਡ ਪਿਆ ਸੀ। ਇਹਦੇ ਪੈਸਟਮ ਪੂਟਮ ਪਾਇਆ ਸੀ, ਆਹ ਹੈੱਡ ਪਿਆ ਸੀ ਅਤੇ ਰੋਕਰ ਵੀ ਪਏ ਸੀ ਇਹਦੇ। ਫਿਰ ਅਸੀਂ ਕੀਤਾ, ਫਿਰ ਧਿਆਨ 'ਚ ਆਈ ਹੌਲੀ ਹੌਲੀ ਵੀ ਇਹ ਕਾਰਨ ਕੀ ਆ ਵੀ ਪੀਕਅਪ ਕਾਹਤੋਂ ਨਹੀਂ ਲੈਂਦੀ। ਅਤੇ ਫਿਰ ਅਸੀਂ ਕੀਤਾ, ਉਹਨਾਂ ਰੋਕਰ ਸਾਡੇ ਕੋਲ ਪਿਆ ਸੀ, ਉਹ ਲਾ ਤਾ, ਠੀਕ ਆ ਜੀ। ਅਤੇ ਆਹ ਖੜ੍ਹੀ ਆ ਸਕੂਟਰੀ, ਅਤੇ ਇਹਦੇ ਰੋਕਰ ਚੇਂਜ ਕਰ ਰੋਕਰ ਚੇਂਜ ਕਰਤੇ, ਨਾਲੇ ਕੇਮ ਗੁੱਲਾ, ਅਤੇ ਹੁਣ ਸਟਾਰਟਿੰਗ ਪੂਰੀ ਵਧੀਆ ਆਉਂਦੀ ਹੈ। ਆਹ ਲਾਈ ਚਾਬੀ ਬਈ, ਦੇਖੋ ਜੀ, ਦੇ ਰੇਸ ਰੇਸ ਦੇ ਰੇਸ। ਬਹੁਤ ਹੀ ਔਖਾ ਨੁਕਸ ਲੱਭਿਆ, ਬਾਕੀ ਲੱਭ ਤਾਂ ਹਰ ਇੱਕ ਹੀ ਲੈਂਦਾ ਜੀ, ਵੈਸੇ ਕੋਈ ਵੱਡੀ ਗੱਲ ਨਹੀਂ, ਪਰ ਥੋੜ੍ਹੀ ਜਿਹੀ ਐਂ ਵੀ ਕੋਈ ਵੀ ਮਿਸਤਰੀ ਜਿਹੜਾ ਕੰਮ ਕਰਦਾ ਉਹਨੂੰ ਸੌਖਾ ਸੌਖਾ ਹੋ ਜਾਂਦਾ, ਪਲੇਜ਼ਰ ਦਾ ਕੰਮ ਕਰਨਾ ਵੀ ਸੌਖਾ ਫੜਿਆ ਜਾਂਦਾ। ਇਹ ਨਾ ਮੰਨ ਕੇ ਚੱਲੋ ਜੀ, ਇਹ ਪੱਚੀ ਤੋਂ ਤੀਹ ਤੀਹ ਦੇ ਵਿਚਾਲੇ ਚੱਲਦੀ ਸੀ, ਪੱਚੀ ਤੋਂ ਤੀਹ ਦੇ ਵਿਚਾਲੇ ਵਿਚਾਲੇ ਇੰਨੀ ਕੁ ਪੀਕਅਪ ਲੈਂਦੀ ਸੀ, ਭੱਜਦੀ ਜਿਹੀ ਨਹੀਂ ਸੀ, ਮੋਸ਼ਨ ਜਿਹਾ ਨਹੀਂ ਲੈਂਦੀ ਸੀ। ਅਤੇ ਫਿਰ ਅਸੀਂ ਧਿਆਨ ਲਾਇਆ, ਦਿਮਾਗ ਲਾਇਆ ਪੂਰੇ ਫੁੱਲ ਹੀ, ਅਤੇ ਫਿਰ ਇਹ ਗੱਲ ਦਾ ਸਾਨੂੰ ਪਤਾ ਲੱਗਿਆ ਜੀ। ਹਾਂਜੀ, ਹੁਣ ਅਗਾਂਹ ਵਾਸਤੇ ਕਿਸੇ ਵੀਰ ਜੀ ਨੂੰ ਕੋਈ ਵੀ ਪ੍ਰੋਬਲਮ ਪੈਂਦੀ ਹੈ, ਇਸ ਨੂੰ ਦੇਖ ਕੇ ਹੱਲ ਕਰ ਸਕਦਾ। ਅਤੇ ਵੈਸੇ ਛੇਤੀ ਛੇਤੀ ਨੁਕਸ ਫੜਿਆ ਨਹੀਂ, ਆਪਾਂ ਨੂੰ ਐਂ ਹੁੰਦਾ ਵੀ ਪੈਟਰੋ ਪਾਣੀ ਆਇਆ ਹੁੰਦਾ ਪੈਟਰੋਲ 'ਚ, ਤਾਂ ਕਰਕੇ ਵੀ ਕਰਨ ਲੱਗ ਜਾਂਦੀ ਹੁੰਦੀ ਆ, ਉਹ ਕਾਰਨ ਨਹੀਂ ਸੀ। ਆਹ ਪਾਈਪਾਂ ਪੂਈਪਾਂ ਵੀ ਸਹੀ ਸੀ, ਜਿਹੜੀਆਂ ਪਾਈਪਾਂ ਕਹਿੰਦੇ ਪਾਈਪ ਦੇ ਕਾਰਨ ਵੀ ਹੁੰਦੀ ਆ ਵੀ ਪੀਕਅਪ ਜਾਂ ਲੈਣੋਂ ਹਟ ਜਾਂਦੀ ਮੋਸ਼ਨ, ਇਹਦਾ ਬਿਲਕੁਲ ਸਾਰਾ ਕੁਛ ਸਹੀ ਸੀ। ਹਾਂਜੀ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਇਹ ਗੱਲ ਦਾ ਧਿਆਨ ਰੱਖੋ ਮਾੜਾ ਜਿਹਾ, ਬਸ ਰੋਕਰ ਕੈਟਾਗਰੀ ਦੇ ਕੇਮ ਗੁੱਲਾ ਪਾ ਦਿਓ, ਸਾਰਿਆਂ ਨਾਲੋਂ ਸੌਖਾ ਤਰੀਕਾ ਜੀ। ਅਤੇ ਬਾਕੀ ਇਹਦੇ 'ਚ ਇੱਕ ਗੱਲ ਹੋਰ ਵੀ ਆ ਜੀ, ਇੱਕ ਇਹਦਾ ਲੋਕ ਹੁੰਦਾ ਜੀ, ਆਹ ਬਰੀਕੀ ਨਾਲ ਦੇਖੋ, ਤੁਹਾਨੂੰ ਦਿੰਦਾ ਹੋਊਗਾ ਸ਼ਾਇਦ, ਦਿੰਦਾ ਬਾਬੂ ਤਾਂ ਕੈਮਰੇ 'ਚ, ਇਹ ਲੋਕ ਵੀ ਟੁੱਟ ਜਾਂਦਾ ਹੁੰਦਾ ਜੀ, ਆਹ ਪੱਤੀ ਜੀ, ਇਹਦਾ ਵੀ ਧਿਆਨ ਰੱਖਿਓ ਜੀ, ਠੀਕ ਹੈ ਜੀ।
ਹਾਂ।
ਅਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜੇ ਕੋਈ ਵੀਰ ਨੂੰ ਵਧੀਆ ਲੱਗਿਆ ਨਾਲ ਤਾਂ ਇਹਨੂੰ ਸ਼ੇਅਰ ਕਰ ਦਿਓ, ਨਹੀਂ ਇਹਨੂੰ ਡਿਸਕੌ ਡਿਸਕਨੈਕਟ ਕਰ ਦਿਓ, ਨਾ ਸ਼ੇਅਰ ਕਰਿਓ ਜੀ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਸ਼ੇਅਰ ਕਰਿਓ। ਧੰਨਵਾਦ।